ਜਲਾਲਾਬਾਦ ਵਿੱਚ ਫ਼ਿਰੋਜ਼ਪੁਰ ਹਾਈਵੇ ਤੇ ਭਿਆਨਕ ਹਾਦਸਾ ਵਾਪਰਿਆ। ਪਿੰਡ ਪੀਰ ਮੁਹੰਮਦ ਨੇੜੇ ਛਬੀਲ ਪੀਣ ਲਈ ਰੁਕੇ ਬਾਈਕ ਸਵਾਰ ਪਤੀ ਪਤਨੀ ਨੂੰ ਪਿੱਛੇ ਤੋਂ ਆ ਰਹੀ ਰੋਡਵੇਜ਼ ਦੀ ਬੱਸ ਨੇ ਟੱਕਰ ਮਾਰ ਦਿੱਤੀ, ਜਿਸ ਦੌਰਾਨ ਮਹਿਲਾ ਦੇ ਹੱਥ ਵਿੱਚੋਂ ਦਸ ਮਹੀਨੇ ਦਾ ਬੱਚਾ ਹੇਠਾਂ ਡਿੱਗ ਗਿਆ ਤੇ ਬੱਸ ਦਾ ਟਾਇਰ ਉਸ ਦੇ ਉੱਪਰੋਂ ਲੰਘ ਗਿਆ। ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਫਿਲਹਾਲ ਪੁਲਿਸ ਨੇ ਇਸ ਮਾਮਲੇ ਵਿੱਚ ਬੱਸ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਕਿ ਮੀਰਕਾ ਤੋਂ ਪਰੇ ਪਿੰਡ ਕੇ ਮੁਲਕ ਦਾ ਪੀਰ ਮੁਹੰਮਦ ਪੀਰ ਮੁਹੰਮਦ ਉੱਥੇ ਪਾਣੀ ਮਿੱਠੇ ਦੀ ਲੱਗੀ ਸੀ ਦੂਜਾ ਛਬੀਲ ਛਬੀਲ ਲੱਗੀ ਸੀ ਤੋਂ ਪਾਣੀ ਅਸੀਂ ਪੀਣ ਲਈ ਖੜ ਗਏ।
ਹੂੰ ਹੂੰ
ਪਾਣੀ ਪੀਂਦੇ ਪਏ ਸੀ ਤੇ ਪਿੱਛੋਂ ਦੀ ਬੱਸ ਆਈ ਤੇਜ਼ ਸਪੀਡ 'ਚ।
ਅੱਛਾ।
ਤੇ ਬੱਸ ਨੂੰ ਨੱਥ ਗਈ ਤਾਂ ਪਾਣੀ ਮੰਨ ਲਓ ਪਿਆਉਣ ਵਾਸਤੇ, ਉਹਨੇ ਸਪੀਡ ਨਾਲ ਅੱਗੇ ਦੀ ਲਿਆ ਕੇ ਬੱਸ ਮੰਨ ਲਓ ਰੋਕ, ਮੰਨ ਲਓ ਅਸੀਂ ਮੋਟਰਸਾਈਕਲ ਤੋਰੇ ਪਾਣੀ ਪੀ ਕੇ ਤੇ ਉਹਨੇ ਬੱਸ ਅੱਗੋਂ ਦੀ ਲਿਆ ਕੇ ਖੜਾ ਤੀ।
ਹੂੰ ਅੱਛਾ।
ਮੰਨ ਲਓ ਵੀ ਚਲਦੀ ਪਈ ਸੀ ਅਜੇ ਬੱਸ, ਮੰਨ ਲਓ ਮੱਠੀ ਵੀ ਕਰ ਲਈਏ, ਹੈਂਡਲ ਅੜਿਆ ਨਾਲ ਬਾਰੀ ਦੇ ਗਲੀ ਦੇ।
ਹੂੰ
ਤੇ ਮੈਂ ਤੇ ਆ ਬੱਚਾ ਅੱਗੇ ਬੈਠਾ ਸੀ, ਇੱਧਰ ਡਿੱਗ ਗਏ ਤੇ ਵਾਈਫ ਪਿੱਛੇ ਡਿੱਗ ਗਈ ਇੱਧਰ ਤੇ ਬੱਚਾ ਪਿਛਲੇ ਟਾਇਰ ਦੇ ਥੱਲੇ ਆ ਗਿਆ।
ਹੂੰ
ਸੰਭਵ ਨੇ ਜੋ ਵੀ ਹੈ ਸਰਕਾਰ ਵੱਲੋਂ ਤਾਂ ਜੋ ਮੇਰਾ ਤਾਂ ਬੱਚਾ ਤਾਂ ਮੇਰਾ ਮਿਲਣਾ ਨਹੀਂ ਮੈਨੂੰ।
ਹੂੰ ਅੱਛਾ।
ਅਸੀਂ ਚਾਰੇ ਹੀ ਸੀਗੇ, ਇੱਕ ਬੱਚਾ ਸੀ, ਇੱਕ ਇਹ ਛੋਟਾ ਬੱਚਾ, ਦੋ ਬੱਚੇ ਤੇ ਵਾਈਫ ਤੇ ਹਸਬੈਂਡ ਦੋਨੋਂ ਹੀ ਅਸੀਂ ਸੀਗੇ।
ਹੂੰ।
ਇਹ ਪੀਰ ਮੁਹੰਮਦ ਬੱਸ ਸਟੈਂਡ ਤੇ ਇਹ ਪਰਿਵਾਰ ਹੈ, ਇਹ ਪਰਿਵਾਰ ਮੋਟਰਸਾਈਕਲ ਤੇ ਸਵਾਰ ਸੀ। ਪ- ਪਤਾ ਲੱਗਿਆ ਵੀ ਉੱਥੇ ਛਬੀਲ ਲੱਗੀ ਸੀ ਪਾਣੀ ਵਾਲੀ। ਇਹ ਵਿਚਾਰੇ ਪਾਣੀ ਪੀਣ ਲੱਗੇ ਤੇ ਪਿੱਛੋਂ ਬੱਸ ਆਈ ਹੈ ਰੋਡਵੇਜ ਦੀ, ਉਹਦੇ ਨਾਲ ਇਹ ਟਕਰਾ ਕੇ ਜਿਹੜਾ ਬੱਚਾ ਡ- ਗਿਰ ਕੇ ਥੱਲੇ ਟਾਇਰ ਦੇ ਥੱਲੇ ਆ ਗਿਆ ਜੀ। ਬੱਚੇ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਜਿਹੜੀ ਡਰਾਈਵਰ ਅਨਨੋਨ, ਬੱਸ ਰੋਡਵੇਜ ਦੀ ਕਬਜ਼ਾ ਪੁਲਿਸ ਵਿੱਚ ਹੈ ਤੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ। ਇੱਕ ਸੌ ਛੇ ਅਬਲੀਕ ਇੱਕ ਤੇ ਇੱਕ ਸੌ ਪੱਚੀ ਬੀਐਨਐਸ ਤੇ ਤੇ ਦੋ ਸੌ ਇਕਿਆਸੀ ਬੀਐਨਐਸ, ਇਹਨਾਂ ਤਰ੍ਹਾਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਅਨਨੋਨ, ਫਿਲਹਾਲ ਅਨਨੋਨ ਕੋ ਬੱਸ ਕਬਜ਼ਾ ਪੁਲਿਸ ਦੇ ਪਤਾ ਲੱਗ ਹੀ ਜਾਣਾ ਜੀ।